ਅੱਜ ਐਸਆਈਟੀ ਦੇ ਅੱਗੇ ਪੇਸ਼ ਹੋ ਸਕਦੇ ਨੇ ਬਿਕਰਮ ਮਜੀਠੀਆ। ਪਟਿਆਲਾ ਦੇ ਵਿੱਚ ਪੇਸ਼ ਹੋਣ ਦੇ ਲਈ ਕੀਤਾ ਗਿਆ ਹੈ ਸੰਮਨ। ਡਰੱਗ ਕੇਸ ਦੇ ਵਿੱਚ ਜ਼ਮਾਨਤ ਤੇ ਨੇ ਮਜੀਠੀਆ। ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਖਿੱਚੀ ਤਿਆਰੀ। ਅੱਜ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਮਾਨ, ਸੰਜੇ ਸਿੰਘ ਤੇ ਸੰਦੀਪ ਪਾਠਕ ਕਰਨਗੇ ਪ੍ਰੈਸ ਕਾਨਫਰੰਸ। ਹਰਿਆਣਾ ਦੇ ਵਿੱਚ ਇਸੇ ਸਾਲ ਅਖੀਰ 'ਚ ਹੋਣੀਆਂ ਨੇ ਚੋਣਾਂ। ਕੇਂਦਰੀ ਬਜਟ ਇਜਲਾਸ ਤੋਂ ਪਹਿਲਾਂ ਅੱਜ ਮੋਦੀ ਕੈਬਨਿਟ ਦੀ ਅਹਿਮ ਬੈਠਕ। ਦਿੱਲੀ ਦੇ ਵਿੱਚ ਸਾਢੇ ਦਸ ਵਜੇ ਹੋਏਗੀ ਮੀਟਿੰਗ। ਬਾਈ ਜੁਲਾਈ ਤੋਂ ਸ਼ੁਰੂ ਹੋ ਰਿਹਾ ਹੈ ਬਜਟ ਇਜਲਾਸ। ਨੀਟ ਦੇ ਮਾਮਲੇ ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ। ਪੇਪਰ ਲੀਕ ਤੇ ਪ੍ਰੀਖਿਆ ਰੱਦ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਪਾਈਆਂ ਗਈਆਂ ਨੇ ਪਟੀਸ਼ਨਾਂ। ਹਾਥਰਸ ਹਾਦਸੇ ਤੇ ਸੂਰਜਪਾਲ ਉਰਫ ਭੋਲੇ ਬਾਬਾ ਦਾ ਬਿਆਨ, ਹੋਣੀ ਨੂੰ ਕੌਣ ਟਾਲ ਸਕਦਾ ਹੈ, ਜੋ ਹੋਇਆ ਜੋ ਆਇਆ ਹੈ ਉਸਨੇ ਜਾਣਾ ਹੀ ਹੈ। ਸੂਰਜਪਾਲ ਨੇ ਹਾਦਸੇ ਪਿੱਛੇ ਸਾਜ਼ਿਸ਼ ਦਾ ਵੀ ਜਤਾਇਆ ਸ਼ੱਕ। ਸਤਿ ਸ਼੍ਰੀ ਅਕਾਲ, ਨੌ ਵਜੇ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ। ਤਾਂ Babbar Khalsa Group ਦੇ ਨਾਲ ਜੁੜਿਆ ਮੁਲਜ਼ਮ ਗ੍ਰਿਫਤਾਰ ਹੋਇਆ। ਵੱਡੀ ਖਬਰ ਹੈ ਇਸ ਵੇਲੇ ਦੀ। State special operation cell Amritsar ਨੇ ਇਹ ਗ੍ਰਿਫਤਾਰੀ ਕੀਤੀ ਹੈ, ਇਹ ਕਾਰਵਾਈ ਕੀਤੀ ਹੈ। ਯੂਐਸ ਬੈਠੇ ਅੱਤਵਾਦੀ ਹੈਪੀ ਪਸੀਆ ਦੇ ਨਾਲ ਸੰਪਰਕ ਦੇ ਵਿੱਚ ਸੀ ਇਹ ਮੁਲਜ਼ਮ। ਤਾਂ ਮੁਲਜ਼ਮ ਤੋਂ ਇੱਕ ਪਿਸਤੌਲ, ਨੌ ਕਾਰਤੂਸ ਬਰਾਮਦ ਹੋਏ ਨੇ। ਟਾਰਗੇਟ ਕਿਲਿੰਗ ਦੀਆਂ ਵਾਰਦਾਤਾਂ ਦੀ ਫਿਰਾਕ ਦੇ ਵਿੱਚ ਸੀ ਇਹ ਮੁਲਜ਼ਮ, ਜੋ ਜਾਣਕਾਰੀ ਮਿਲ ਪਾ ਰਹੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਔਰ Babbar Khalsa Group ਦੇ ਨਾਲ ਇਹ ਮੁਲਜ਼ਮ ਜੁੜਿਆ ਹੋਇਆ ਹੈ ਜਿਸ ਦੀ ਗ੍ਰਿਫਤਾਰੀ ਹੋਈ ਹੈ। ਤਾਂ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਹੈ Amritsar ਜਿਸਨੇ ਇਹ ਕਾਰਵਾਈ ਕੀਤੀ ਹੈ, ਜਿਸਨੇ ਇਸ ਨੂੰ ਕਾਬੂ ਕੀਤਾ ਹੈ। ਤਾਂ ਯੂਐਸ ਦੇ ਵਿੱਚ ਬੈਠਾ ਹੈ ਅੱਤਵਾਦੀ ਹੈਪੀ ਪਸੀਆ, ਜਿਸ ਦੇ ਨਾਲ ਇਹ ਸੰਪਰਕ ਦੇ ਵਿੱਚ ਸੀ। ਤਾਂ ਮੁਲਜ਼ਮ ਤੋਂ ਇੱਕ ਪਿਸਤੌਲ, ਨੌ ਕਾਰਤੂਸ ਬਰਾਮਦ ਹੋਏ ਨੇ। ਤਾਂ ਟਾਰਗੇਟ ਕਿਲਿੰਗ ਦੀਆਂ ਵਾਰਦਾਤਾਂ ਦੀ ਫਿਰਾਕ 'ਚ ਸੀ। ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਕੀ ਕੁਝ ਪੂਰੀ ਜਾਣਕਾਰੀ ਹੈ?
ਦੇਖੋ, ਬਿਲਕੁਲ ਗੁਰਜੋਤ, ਇੱਕ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ ਕਿ Punjab Police ਨੂੰ ਮਿਲੀ ਹੈ, ਜਿਹਦੇ ਵਿੱਚ State Special Operation Cell Amritsar ਇੱਕ ਟਿਪ ਆਫ ਸੀ ਕਿ ਵਿਦੇਸ਼ 'ਚ ਬੈਠਾ ਹੈਪੀ ਪਾਸੀਆ ਔਰ ਉਹਨਾਂ ਦੇ ਜਿਹੜੇ ਸਾਥੀ ਹੈ ਉਹਦਾ ਇੱਕ ਪੂਰਾ ਨੈਟਵਰਕ ਚੱਲ ਰਿਹਾ ਹੈ ਔਰ ਜਿਹਦੇ ਵਿੱਚ ਇੱਕ ਆਪਰੇਟਿਵ ਕੰਮ ਕਰ ਰਿਹਾ, ਜਿਹਦੇ ਇੱਕ ਟਿਪ ਆਫ ਸੀ ਕਿ ਉਹਦੇ ਕੋਲੋਂ ਇਲੀਗਲ ਵੈਪਨ ਹੋ ਸਕਦੇ ਆ।
ਹੂੰ
ਜਦ ਇਸ ਨੂੰ ਕਾਬੂ ਕੀਤਾ ਤਾਂ ਇਹਦੇ ਕੋਲੋਂ ਇੱਕ ਪਿਸਟਲ, ਦੋ ਮੈਗਜ਼ੀਨ, ਨੌ ਜਿੰਦਾ ਕਾਰਤੂਸ ਤੇ ਇੱਕ ਐਮਪਟੀ ਬੁਲੇਟ ਸ਼ੈਲ ਜਿਹੜਾ ਹੈ ਉਹ ਰਿਕਵਰ ਕੀਤਾ। ਹੁਣ ਤੱਕ ਦੀ ਪੁੱਛਗਿੱਛ 'ਚ ਸਾਹਮਣੇ ਆਇਆ ਕਿ ਇੱਕ ਵੱਡੀ ਵਾਰਦਾਤ ਨੂੰ ਉਸ ਜਿਹੜਾ ਬਾਰਡਰ ਏਰੀਆ ਜਾਂ ਨਾਲ ਲੱਗਦੇ ਜਿਹੜੇ ਏਰੀਆ ਉੱਥੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਜਿਸ ਤੋਂ ਪਹਿਲਾਂ ਹੀ ਪੁਲਿਸ ਨੂੰ ਪੁਲਿਸ ਨੇ ਇਹਨੂੰ ਕਾਬੂ ਕਰ ਲਿਆ।
ਹੂੰ
ਹੁਣ ਪੁੱਛਗਿੱਛ 'ਚ ਕਈ ਖੁਲਾਸੇ ਹੋ ਰਹੇ ਨੇ ਕਿ ਕਿਸ ਤਰ੍ਹਾਂ ਇਹਨਾਂ ਦਾ ਇੱਕ ਪੂਰਾ ਨੈਟਵਰਕ ਚੱਲ ਰਿਹਾ ਹੈ, ਕਿਸ ਤਰ੍ਹਾਂ ਇਹਨਾਂ ਦਾ ਪੂਰਾ ਇੱਕ ਨੈਕਸਸ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਪੁੱਛਗਿੱਛ ਹੋਰ ਵੀ ਖੁਲਾਸੇ ਹੋ ਰਹੇ ਨੇ ਕਿ ਕਿਹੜੇ-ਕਿਹੜੇ ਲੋਕ ਇਹਨਾਂ ਦੇ ਨਾਲ ਕੰਮ ਕਰ ਰਹੇ ਆ।
ਹੂੰ
ਕਿਉਂਕਿ ਦੇਖੋ ਗੁਰਜੋਤ, ਉਸ ਤੋਂ ਪਹਿਲਾਂ ਵੀ ਕਈ ਇਹਨਾਂ ਦੇ ਜਿਹੜੇ ਐਸੋਸੀਏਟ ਫੜੇ ਗਏ ਨੇ, ਉਹਨਾਂ ਦੇ ਕੋਲੋਂ ਵੈਪਨਸ, ਉਹਨਾਂ ਦੇ ਕੋਲੋਂ ਕਈ ਰਿਕਵਰੀਜ਼ ਹੋਈ ਔਰ ਪੁੱਛਗਿੱਛ 'ਚ ਕਈ ਖੁਲਾਸੇ ਹੋਏ ਆ।
ਜੀ
ਔਰ ਇਹ ਟਿਪ ਆਫ ਹੁੰਦੀ ਹੈ ਪੁਲਿਸ ਨੂੰ, ਇਨਵੈਸਟੀਗੇਸ਼ਨ 'ਚ ਕਈ ਚੀਜ਼ਾਂ ਸਾਹਮਣੇ ਆਉਂਦੀਆਂ ਜਿਹਦੇ ਬੇਸ ਤੇ ਪੁਲਿਸ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਹੈ। ਜਿਹੜੀ ਪੁਲਿਸ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ, ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਹੈ, ਉਹ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਹੈ ਤੇ ਇੱਕ ਸਫਲਤਾ ਹਾਸਿਲ ਹੋਈ ਹੈ। ਔਰ ਇਹ ਪੂਰਾ ਆਪਰੇਸ਼ਨ ਜਿਹੜਾ ਇਹ ਐਸਐਸਓਸੀ Amritsar ਵੱਲੋਂ ਦਿੱਤਾ ਗਿਆ। ਹੁਣ ਪੁਲਿਸ ਹੋਰ ਵੀ ਇਨਵੈਸਟੀਗੇਸ਼ਨ ਕਰਨ ਜੁਟ ਗਈ ਹੈ। ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ ਮਨੋਜ, ਧੰਨਵਾਦ ਹੈ। ਤਾਂ ਕਿਤੇ ਨਾ ਕਿਤੇ ਹੋਰ ਵੀ ਵੱਡੇ ਖੁਲਾਸੇ ਸੁਭਾਵਿਕ ਤੌਰ ਤੇ ਹੋ ਸਕਦੇ ਨੇ ਕਿ ਕਿਹੜੀ ਵਾਰਦਾਤ ਨੂੰ ਅੰਜਾਮ ਦੇਣਾ ਸੀ।
ਉਧਰ ਤਰਨਤਾਰਨ ਦੇ ਵਿੱਚ ਸਨੈਚਰਾਂ ਦੇ ਹੌਸਲੇ ਬੁਲੰਦ ਨੇ। ਗਲੀ ਦੇ ਵਿੱਚ ਜਾ ਰਹੀ ਮਹਿਲਾ ਤੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਬਾਈਕ ਸਵਾਰ ਸਨੈਚਰ ਨੇ ਪਰਸ ਝਪਟਣ ਦੀ ਕੋਸ਼ਿਸ਼ ਕੀਤੀ ਹੈ। ਪਰਸ ਖੋਹਣ ਦੇ ਸਮੇਂ ਦੱਸ ਦਈਏ ਕਿ ਮਹਿਲਾ ਹੇਠਾਂ ਡਿੱਗੀ। ਹੇਠਾਂ ਡਿੱਗਣ ਦੇ ਕਾਰਨ ਮਹਿਲਾ ਨੂੰ ਸੱਟਾਂ ਵੀ ਲੱਗੀਆਂ ਨੇ ਔਰ ਪਰਸ ਖੋਹਣ ਦੇ ਵਿੱਚ ਨਾਕਾਮ ਰਹੇ ਨੇ ਇਹ ਸਨੈਚਰ ਔਰ ਮੌਕੇ ਤੋਂ ਫਰਾਰ ਹੋ ਗਏ ਨੇ। ਤਰਨਤਾਰਨ ਦੇ ਕੈਂਚੀਆਂ ਵਾਲੇ ਬਾਜ਼ਾਰ ਦੀ ਇਹ ਘਟਨਾ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਸਾਫ਼ ਤੌਰ ਤੇ ਵੇਖਿਆ ਜਾ ਸਕਦੀਆਂ ਨੇ, ਬੰਦ ਦੁਕਾਨਾਂ ਨਜ਼ਰ ਆ ਰਹੀਆਂ ਨੇ। ਇੱਕ ਮਹਿਲਾ ਜਿਹੜੀ ਹੈ ਉਹ ਆ ਰਹੀ ਹੈ, ਪੈਦਲ ਆ ਰਹੀ ਹੈ, ਪਰ ਪਿੱਛੇ ਇਹ ਦੋ ਝਪਟਮਾਰ ਉਸ ਦਾ ਪਿੱਛਾ ਕਰ ਰਹੇ ਨੇ ਔਰ ਜਾਂਦੇ ਹੋਏ ਮਹਿਲਾ ਤੋਂ ਪਰਸ ਖੋਹਣ ਦੀ ਕੋਸ਼ਿਸ਼ ਕਰਦੇ ਨੇ, ਪਰ ਪਰਸ ਜਿਹੜਾ ਹੈ ਉਹ ਨਹੀਂ ਖੋਇਆ ਜਾ ਸਕਦਾ ਜਾ ਸਕਿਆ। ਪਰ ਕੁੱਲ ਮਿਲਾ ਕੇ ਇਹ ਮਹਿਲਾ ਜ਼ਰੂਰ ਬੁਰੀ ਤਰ੍ਹਾਂ ਦੇ ਨਾਲ ਜ਼ਮੀਨ ਤੇ ਜਿਹੜੀ ਹੈ ਉਹ ਪਟਕ ਦਿੱਤੀ ਜਾਂਦੀ ਹੈ ਔਰ ਉਸਦੇ ਸੱਟਾਂ ਵੀ ਕਾਫੀ ਲੱਗੀਆਂ ਨੇ। ਹਾਲਾਂਕਿ ਮੌਕੇ ਤੋਂ ਇਹ ਸਨੈਚਰ ਫਰਾਰ ਹੋ ਗਏ, ਯਾਨੀ ਕਿ ਇਹਨਾਂ ਨੇ ਅਜਿਹਾ ਨਹੀਂ ਕੀਤਾ ਕਿ ਇਹ ਹੇਠਾਂ ਉਤਰ ਕੇ ਪਰਸ ਨੂੰ ਖੋਹੰਦੇ। ਸਿਧਾਰਥ ਅਰੋੜਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਸਿਧਾਰਥ, ਕਿੰਨੇ ਕੁ ਵਜੇ ਦੀ ਇਹ ਘਟਨਾ ਹੈ ਔਰ ਕੀ ਕੁਝ ਪੁਲਿਸ ਕਹਿ ਰਹੀ ਹੈ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਤਰਨਤਾਰਨ ਸ਼ਹਿਰ ਦੇ ਵਿੱਚ ਕੈਂਚੀਆਂ ਵਾਲਾ ਬਾਜ਼ਾਰ ਹੈ, ਜਿੱਥੋਂ ਦੀ ਇੱਕ ਲੇਡੀਜ਼ ਬਾਜ਼ਾਰ ਦੇ ਵਿੱਚੋਂ ਲੰਘ ਰਹੀ ਸੀ ਤਾਂ ਦੋ ਜਿਹੜੇ ਨੇ ਅਣਪਛਾਤੇ ਯੁਵਕ ਜਿਹੜੇ ਨੇ ਮੋਟਰਸਾਈਕਲ ਸਵਾਰ ਹੋ ਕੇ ਉਹਨਾਂ ਨੇ ਪਰਸ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਲੇਡੀਜ਼ ਵੱਲੋਂ ਆਪਣਾ ਜਿਹੜਾ ਪਰਸ ਸੀ ਉਹ ਨਹੀਂ ਛੱਡਿਆ ਗਿਆ, ਜਿਸ ਦੇ ਬਾਵਜੂਦ ਹਾਲਾਂਕਿ ਉਹਨਾਂ ਨੂੰ ਜਿਹੜੀਆਂ ਨੇ ਸੱਟਾਂ ਵੀ ਲੱਗੀਆਂ ਨੇ। ਪਰਸ ਜਿਹੜਾ ਸੀ ਨੀਚੇ ਗਿਰ ਜਾਂਦਾ, ਜਿਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਵੱਲੋਂ ਲੁਟੇਰਿਆਂ ਵੱਲੋਂ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਅਣਪਛਾਤੇ ਜਿਹੜੇ ਆਏ ਸੀ ਮੋਟਰਸਾਈਕਲ ਤੇ ਸਵਾਰ ਹੋ ਕੇ, ਉਹਨਾਂ ਵੱਲੋਂ ਪਰਸ ਚੁੱਕਣ ਦੀ ਦੁਬਾਰਾ ਕੋਸ਼ਿਸ਼ ਨਹੀਂ, ਉੱਥੋਂ ਫਰਾਰ ਹੋ ਗਏ।
ਹੂੰ
ਫਿਲਹਾਲ ਲੇਡੀਜ਼ ਦੇ ਜਿਹੜੀਆਂ ਥੋੜੀ ਬਹੁਤੀ ਜਿਹੜੀ ਦੱਸਿਆ ਜਾ ਰਿਹਾ ਕਿ ਸੱਟ ਜ਼ਰੂਰ ਲੱਗੀ ਹੈ, ਉਹ ਸੀਸੀਟੀਵੀ ਜਿਹੜੀ ਸੀ ਵਾਇਰਲ ਜਿਹੜੀ ਹੈ ਕਾਫੀ ਹੋ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਜਿਹੜੀ ਹੈ ਮਾਮਲੇ ਦੀ ਜਾਂਚ ਇਸ ਸੀਸੀਟੀਵੀ ਦੇ ਬਿਹਾਫ ਤੇ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਿਧਾਰਥ ਤਮਾਮ ਜਾਣਕਾਰੀ ਲਈ। ਤਾਂ ਪੁਲਿਸ ਕਹਿ ਰਹੀ ਹੈ ਕਿ ਜਲਦੀ ਇਹਨਾਂ ਨੂੰ ਕਾਬੂ ਕੀਤਾ ਜਾਏਗਾ, ਪਰ ਇਹ ਆਮ ਲੁਟੇਰੇ ਜਿਹੜੇ ਨੇ, ਝਪਟਮਾਰ ਜਿਹੜੇ ਨੇ, ਇਸ ਤਰੀਕੇ ਦੇ ਨਾਲ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਉਧਰ ਵਿਵਾਦਾਂ ਦੇ ਵਿੱਚ ਘਿਰੀ ਹੈ ਦਿਲਜੀਤ ਦੋਸਾਂਝ ਦੀ ਫਿਲਮ ਪੰਜਾਬ ਪਚਾਨਵੇਂ। ਤਾਂ ਰਿਲੀਜ਼ ਤੋਂ ਪਹਿਲਾਂ ਹੀ C B F C Central Board of Film Certification ਨੇ ਮੂਵੀ ਦੇ ਵਿੱਚ ਪਚਾਸੀ ਕੱਟ ਲਗਾਏ ਨੇ। ਐਕਟਿਵਿਸਟ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਤੇ ਇਹ ਫਿਲਮ ਬਣਾਈ ਗਈ ਹੈ। ਤਾਂ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਚੁਰਾਨਵੇਂ, ਯਾਨੀ ਕਿ ਉਹ ਦਸ ਸਾਲ ਦੇ ਪੰਜਾਬ ਦੇ ਹਾਲਾਤ ਕੀ ਸਨ, ਉਹਨਾਂ ਨੂੰ ਬਿਆਨ ਕਰਦੀ ਹੈ ਇਹ ਮੂਵੀ। ਦਿਲਜੀਤ ਦੋਸਾਂਝ ਨੇ ਦੱਸਿਆ ਕਿ ਜਸਵੰਤ ਸਿੰਘ ਖਾਲੜਾ ਦੀ ਭੂਮਿਕਾ ਨਿਭਾਈ ਹੈ ਔਰ ਇਸ ਤੋਂ ਪਹਿਲਾਂ ਇਸ ਫਿਲਮ ਦਾ ਨਾਮ ਜਿਹੜਾ ਹੈ ਉਹ ਘੱਲੂਘਾਰਾ ਰੱਖਿਆ ਗਿਆ ਸੀ। ਉਸ ਵੇਲੇ ਸੈਂਸਰ ਬੋਰਡ ਨੇ ਇੱਕੀ ਕੱਟ ਲਗਾਏ ਸਨ। ਹਾਲ ਫਿਲਹਾਲ ਦੁਬਾਰਾ ਫਿਲਮ ਸਰਟੀਫਿਕੇਟ ਦੇ ਲਈ ਸੈਂਸਰ ਬੋਰਡ ਦੇ ਕੋਲ ਭੇਜੀ ਗਈ ਸੀ ਔਰ ਇਸ ਦੇ ਵਿੱਚ ਹੁਣ ਪਚਾਸੀ ਕੱਟ ਲਗਾਉਣ ਦੀ ਡਿਮਾਂਡ ਕੀਤੀ ਗਈ ਹੈ। ਤਾਂ ਦੇਖਣਾ ਹੋਏਗਾ ਕਿ ਕੁਝ ਰਿਐਕਸ਼ਨ ਹੁੰਦਾ ਹੈ। ਹਾਲਾਂਕਿ ਜੋ ਜਾਣਕਾਰੀ ਸਾਨੂੰ ਮਿਲ ਪਾ ਰਹੀ ਹੈ, ਪ੍ਰੋਡਿਊਸਰ, ਡਾਇਰੈਕਟਰ ਔਰ ਸਾਰੇ ਲੋਕ ਜਿਹੜੇ ਇਸ ਫਿਲਮ ਦੇ ਨਾਲ ਜੁੜੇ ਹੋਏ ਨੇ ਕਾਫੀ ਪਰੇਸ਼ਾਨ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਚਾਸੀ ਕੱਟ ਲਗਾਉਣ ਨੂੰ ਮੂਵੀ ਦੇ ਵਿੱਚ ਕਿਹਾ ਗਿਆ।
ਉਧਰ ਓਮਾਨ ਤੇਲ ਟੈਂਕਰ ਹਾਦਸੇ ਤੋਂ ਅੱਠ ਭਾਰਤੀ ਬਚਾਏ ਗਏ ਨੇ। ਰੈਸਕਿਊ ਕੀਤਾ ਗਿਆ ਹੈ ਨੌਂ ਕਰੂ ਮੈਂਬਰਾਂ ਨੂੰ, ਜਿਨ੍ਹਾਂ ਦੇ ਵਿੱਚੋਂ ਅੱਠ ਇੰਡੀਅਨਸ ਨੇ। ਕੁੱਲ ਨੌਂ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਹੈ, ਸੱਤ ਅਜੇ ਵੀ ਲਾਪਤਾ ਨੇ। ਤਾਂ ਪੰਜ ਜਿਹੜੇ ਭਾਰਤੀ ਨੇ ਔਰ ਦੋ ਸ਼੍ਰੀਲੰਕਾ ਦੇ ਮੈਂਬਰ ਨੇ ਲਾਪਤਾ ਨੇ। ਤਾਂ ਆਇਲ ਟੈਂਕਰ ਵਾਲੇ ਸਮੁੰਦਰੀ ਜਹਾਜ਼ ਤੇ ਦੱਸਦੇ ਕਿ ਸੋਲਾਂ ਮੈਂਬਰ ਕੁੱਲ ਮੌਜੂਦ ਸਨ। ਭਾਰਤੀ ਨੌਸੈਨਾ ਨੇ ਆਈਐਨਐਸ ਤੇਗ ਤੇ ਏਅਰਕ੍ਰਾਫਟ ਪੀ ਅੱਠ ਆਈ ਨੂੰ ਬਚਾਅ ਦੇ ਲਈ ਭੇਜਿਆ ਹੈ। ਓਮਾਨ ਨੇੜੇ ਸਮੁੰਦਰ ਦੇ ਵਿੱਚ ਇਹ ਤੇਲ ਪਲਟ ਗਿਆ ਸੀ ਔਰ ਟੈਂਕਰ ਤੇਲ ਟੈਂਕਰ ਵਾਲਾ ਇਹ ਸਮੁੰਦਰੀ ਜਹਾਜ਼ ਪਲਟ ਗਿਆ ਸੀ, ਤਾਂ ਜਿਸ ਤੋਂ ਬਾਅਦ ਇਹ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਕੁਝ ਬਚਾ ਲਏ ਗਏ ਨੇ, ਕੁਝ ਦੀ ਅਜੇ ਭਾਲ ਕੀਤੀ ਜਾ ਰਹੀ ਹੈ। ਉਧਰ ਜੰਮੂ ਕਸ਼ਮੀਰ ਦੇ ਡੋਡਾ ਦੇ ਵਿੱਚ ਲਗਾਤਾਰ ਚੌਥੇ ਦਿਨ ਐਨਕਾਊਂਟਰ ਦੀ ਖਬਰ ਹੈ। ਸੁਰੱਖਿਆ ਬਲਾਂ ਤੇ ਅੱਤਵਾਦੀਆਂ ਦੇ ਵਿਚਾਲੇ ਮੁੱਠਭੇੜ ਹੋ ਰਹੀ ਹੈ। ਫੌਜ ਦੇ ਦੋ ਜਵਾਨ ਜ਼ਖਮੀ ਹੋਏ ਨੇ, ਹਾਲਤ ਜਿਹੜੀ ਹੈ ਉਹਨਾਂ ਦੀ ਸਥਿਰ ਹੈ। ਔਰ ਡੋਡਾ ਦੇ ਜੰਗਲਾਂ ਦੇ ਵਿੱਚ ਸੁਰੱਖਿਆ ਬਲਾਂ ਨੇ ਦੱਸਿਆ ਕਿ ਅੱਤਵਾਦੀਆਂ ਨੂੰ ਘੇਰਾ ਪਾਇਆ। ਕਾਸਤੀਗੜ੍ਹ ਜੰਗਲ ਦੇ ਉੱਪਰਲੇ ਹਿੱਸੇ ਦੇ ਵਿੱਚ ਦਹਿਸ਼ਤਗਰਦ ਘਿਰੇ ਨੇ। ਪੰਦਰਾਂ ਜੁਲਾਈ ਨੂੰ ਡੋਡਾ ਦੇ ਵਿੱਚ ਕੈਪਟਨ ਦੇ ਸਮੇਤ ਪੰਜ ਜਵਾਨ ਜਿਹੜੇ ਨੇ ਉਹ ਸ਼ਹੀਦ ਹੋਏ ਸਨ। ਤਾਂ ਕੁੱਲ ਮਿਲਾ ਕੇ ਕਾਫੀ ਜ਼ਿਆਦਾ ਅੱਜ ਵੀ ਹਾਲਾਤ ਤਣਾਅਪੂਰਨ ਅਸੀਂ ਕਹਿ ਸਕਦੇ ਹਾਂ ਕਿ ਸਥਿਤੀ ਜਿਹੜੀ ਹੈ ਉਹ ਕਾਫੀ ਡਾਵਾਂਡੋਲ ਬਣੀ ਹੋਈ ਹੈ, ਕਿਉਂਕਿ ਪਿਛਲੇ ਚੁਰਾਸੀ ਦਿਨ ਦੇ ਵਿੱਚ ਦਸ ਅੱਤਵਾਦੀ ਹਮਲਿਆਂ 'ਚ ਬਾਰਾਂ ਜਵਾਨਾਂ ਦੀ ਸ਼ਹਾਦਤ ਹੋਈ ਹੈ ਜੰਮੂ ਕਸ਼ਮੀਰ 'ਚ ਔਰ ਸੈਨਾ ਦਾ ਸਭ ਤੋਂ ਵੱਡਾ ਆਪਰੇਸ਼ਨ ਹੁਣ ਸ਼ੁਰੂ ਹੋਇਆ ਹੈ। ਜੋ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਿਸ ਦੇ ਹਵਾਲੇ ਤੋਂ ਕਿ ਸੈਨਾ ਤੇ ਜੰਮੂ ਕਸ਼ਮੀਰ ਪੁਲਿਸ ਦੇ ਸੱਤ ਹਜ਼ਾਰ ਜਵਾਨ ਨੇ, ਅੱਠ ਡਰੋਨ ਨੇ, ਹੈਲੀਕਾਪਟਰਸ ਨੇ ਔਰ ਕਰੀਬ ਚਾਲੀ ਜਿਹੜੇ ਨੇ ਖੋਜੀ ਕੁੱਤੇ ਨੇ ਜਿਨ੍ਹਾਂ ਨੂੰ ਲਗਾਇਆ ਗਿਆ ਹੈ ਇਸ ਆਪਰੇਸ਼ਨ ਦੇ ਲਈ।
जिला डोडा के काशीगढ़ अपर रिचेज में आतंकी और सुरक्षा बलों के बीच मुठभेड़ शुरू हुई है। बताया जा रहा है ये मुठभेड़ तकरीबन सुबह दो बजे के करीब शुरू हुई, जब इस एरिया में आतंकी छुपे होने की खबर मिलने के बाद पूरे एरिया को कॉर्डन में लिया गया है। आप देख सकते हैं कि किस तरह से चप्पे चप्पे पर जम्मू कश्मीर जवा, के जवान जो है वो लगाए गए, ताकि जो आतंकी घेरे हुए हैं वो यहाँ से बच निकलने में उन्हें कोई भी यहाँ रास्ता ना हो और उन्हें इसी एरिया में जल्द से जल्द ढेर किया जाए, क्योंकि इस ऑपरेशन को बता दें कि चौथा दिन है आज और लगातार इस देसा भाटा के इन जंगलों में इस जम्मू कश्मीर पुलिस, एस ओ जी जवान और सुरक्षा बलों के बीच यहाँ सर्च ऑपरेशन चल रहा है, ताकि इस एरिया में जो मिलिटेंट छुपे हुए थे उन्हें आज जल्द से जल्द मार गिराया जाए। इस ऑपरेशन की अगर हम बात करेंगे, अभी तक इस ऑपरेशन में हाल ही में आतंकियों ने जो घात बना के हुए बैठे थे उसमें चार सेना के जवान शहीद हुए थे, लेकिन आज आतंकी घेर लिए गए हैं काशीगढ़ के अपर रिजेस जंगल में। लेकिन हम आपको बता दें ये बिल्कुल ग्राउंड जीरो विजुअल्स हैं और इस एरिया को पूरी तरह से जम्मू कश्मीर पुलिस ने कार्डन कर लिया है। न्यूज़ अठारह नेटवर्क के लिए काशीगढ़ से आतिफ लोन।
ਖਬਰ ਛੱਤੀਸਗੜ੍ਹ ਤੋਂ ਹੈ, ਜਿੱਥੋਂ ਦੇ ਬੀਜਾਪੁਰ ਦੇ ਵਿੱਚ ਆਈਈਡੀ ਬਲਾਸਟ ਹੋਇਆ। ਤਾਂ ਵੱਡੀ ਖਬਰ ਹੈ, ਬੀਜਾਪੁਰ ਦੇ ਵਿੱਚ ਨਕਸਲੀਆਂ ਨੇ ਦੱਸ ਦਈਏ ਕਿ ਆਈਈਡੀ ਧਮਾਕਾ ਕੀਤਾ ਹੈ। ਆਈਈਡੀ ਧਮਾਕੇ ਦੇ ਵਿੱਚ ਦੋ ਜਵਾਨ ਸ਼ਹੀਦ ਹੋ ਗਏ ਨੇ ਔਰ ਚਾਰ ਜ਼ਖਮੀ ਹੋਏ ਨੇ। ਤਾਂ ਸਰਚ ਆਪਰੇਸ਼ਨ ਤੋਂ ਵਾਪਸ ਆ ਰਹੇ ਸਨ ਇਹ ਜਵਾਨ। ਤਾਂ ਛੱਤੀਸਗੜ੍ਹ ਦੇ ਵਿੱਚ ਇਸ ਵੇਲੇ ਹਾਲਾਤ ਜਿਹੜੇ ਨੇ ਉਹ ਚਿੰਤਾਪੂਰਨ ਬਣੇ ਹੋਏ ਨੇ। ਜਿਸ ਤਰੀਕੇ ਦੇ ਨਾਲ ਇਹ ਬਲਾਸਟ ਦੀ ਖਬਰ ਸਾਹਮਣੇ ਆ ਰਹੀ ਹੈ, ਤਾਂ ਆਈਈਡੀ ਧਮਾਕਾ ਹੋਇਆ ਹੈ ਔਰ ਆਈਈਡੀ ਧਮਾਕੇ ਦੇ ਵਿੱਚ ਦੋ ਜਵਾਨਾਂ ਦੀ ਸ਼ਹਾਦਤ ਦੀ ਖਬਰ ਹੈ। ਦੱਸ ਦਈਏ ਕਿ ਚਾਰ ਜਣੇ ਇਸ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਵੱਡਾ ਧਮਾਕਾ ਔਰ ਇਸ ਦੇ ਵਿੱਚ ਪੂਰਾ ਨੁਕਸਾਨ ਕਰਨ ਦੀ ਜਿਹੜਾ ਹੈ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਸਰਚ ਆਪਰੇਸ਼ਨ ਤੋਂ ਇਹ ਵਾਪਸ ਆ ਰਹੇ ਸਨ, ਪਰ ਇਸ ਦੇ ਚੱਲਦੇ ਇਹ ਵੱਡਾ ਧਮਾਕਾ ਕੀਤਾ ਗਿਆ ਹੈ। ਛੱਤੀਸਗੜ੍ਹ ਦੇ ਵਿੱਚ ਇਸ ਵੇਲੇ ਹਾਲਾਤ ਕਾਫੀ ਜ਼ਿਆਦਾ ਸੰਵੇਦਨਸ਼ੀਲ ਬਣੇ ਹੋਏ ਨੇ। ਤਾਂ ਬੀਜਾਪੁਰ ਦੇ ਵਿੱਚ ਨਕਸਲੀਆਂ ਦੇ ਵੱਲੋਂ ਇਹ ਜਿਹੜੀ ਕਾਇਰਾਨਾ ਹਰਕਤ ਅਸੀਂ ਕਹਿ ਸਕਦੇ ਕੀਤੀ ਗਈ ਹੈ, ਤਾਂ ਦੋ ਜਵਾਨ ਇਸ ਦੇ ਵਿੱਚ ਸ਼ਹੀਦ ਹੋ ਗਏ। ਅੱਗੇ ਵਧਾਂਗੇ ਤਾਂ ਪੰਜਾਬ ਵੱਲ ਰੁਖ ਕਰਦੇ ਹਾਂ। ਡਰੱਗ ਕੇਸ ਦੇ ਵਿੱਚ ਅੱਜ ਐਸਆਈਟੀ ਦੇ ਅੱਗੇ ਪੇਸ਼ ਹੋ ਸਕਦੇ ਨੇ ਬਿਕਰਮ ਮਜੀਠੀਆ। ਤਾਂ ਪਟਿਆਲਾ ਦੇ ਵਿੱਚ ਦੱਸਦੇ ਕਿ ਪੇਸ਼ ਹੋਣ ਦੇ ਲਈ ਸੰਮਨ ਜਾਰੀ ਕੀਤਾ ਗਿਆ ਹੈ। ਡਰੱਗ ਕੇਸ ਦੇ ਵਿੱਚ ਜ਼ਮਾਨਤ ਤੇ ਨੇ ਬਿਕਰਮ ਮਜੀਠੀਆ। ਤਾਂ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਕਾਂਗਰਸ ਸਰਕਾਰ ਦੇ ਵੇਲੇ ਜਿਹੜਾ ਹੈ ਉਹ ਦਰਜ ਕੀਤਾ ਗਿਆ ਸੀ ਕੇਸ। ਤਾਂ ਇਸ ਤੋਂ ਪਹਿਲਾਂ ਜਦੋਂ ਐਸਆਈਟੀ ਨੇ ਮਜੀਠੀਆ ਨੂੰ ਪਿਛਲੇ ਮਹੀਨੇ ਨੋਟਿਸ ਭੇਜਿਆ ਸੀ, ਤਾਂ ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਔਰ ਉਸ ਦੇ ਵਿੱਚ ਜਿਹੜੀ ਦਲੀਲ ਹੈ ਦਿੱਤੀ ਗਈ ਸੀ ਕਿ ਉਹਨਾਂ ਨੂੰ ਵਾਰ-ਵਾਰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਰ ਇਸੇ ਦੇ ਵਿਚਾਲੇ ਹੁਣ ਕਿਤੇ ਨਾ ਕਿਤੇ ਅਹਿਮ ਹੈ ਕਿ ਉਸ ਵੇਲੇ ਜਿਹੜਾ ਹੈ ਇਹ ਤਰੀਕ ਸੰਬੰਧੀ ਪੋਸਟ ਜਿਹੜੀ ਹੈ ਪੋਸਟਪੋਨ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹੁਣ ਦੁਬਾਰਾ ਤੋਂ ਸੱਦਿਆ ਗਿਆ।